ਸਾਰੇ ਜੀ ਅਗਮ ਵਾਸਤੇ ਮਾਰੋ ਜ਼ੋਰਦਾਰ ਤਾੜੀਆਂ।
ਕਲੈਪਿੰਗ।
ਖੁਸ਼ੀ ਦੇ ਆਂਸੂ ਨਹੀਂ ਗੇ, ਡਰ ਦੇ ਆਂਸੂ ਨੇ, ਡਰਿਆ ਪਿਆ ਸੀ। Very good. Happy pass day to you. Sat Sri ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਤੇ ਅੱਜ ਬੜਾ ਖਾਸ ਦਿਨ ਹੈ ਜੀ, ਅਸੀਂ ਪਹੁੰਚੇ ਹਾਂ ਜੀ ਆਪਣੇ ਪਿੰਡ।
ਬਹੁਤ ਵਧੀਆ ਹਾਂ।
ਖਾਸ ਦਿਨ ਕੀ ਹੈ? ਅੱਜ ਸਾਡੇ ਅਗਮ ਦਾ ਤੇ ਪਰਮ ਦਾ ਰਿਜ਼ਲਟ ਹੈਗਾ। ਅੱਜ ਹੀ ਹੈ ਨਾ ਰਿਜ਼ਲਟ? ਤੇ ਦੇਖੋ, ਚਲੋ ਰਿਜ਼ਲਟ ਜੋ ਵੀ ਆਵੇ, ਚੰਗਾ ਆਵੇ ਮਾੜਾ ਆਵੇ, ਬਟ ਇੱਕ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਦੋਨਾਂ ਨੂੰ ਮਿਹਨਤ ਕਰਨੀ ਆ ਗਈ, ਅਗਮ ਨੂੰ ਵੀ, ਔਰ 5-5 ਘੰਟੇ ਉਹ ਪੜ੍ਹਦੇ ਰਹੇ ਨੇ, ਉਹਨਾਂ ਨੂੰ ਬੈਠਣੀ ਸਿਟਿੰਗ ਲਗਾਣੀ ਆ ਗਈ ਇਸ ਚੀਜ਼ ਨਾਲ। ਦੇਖੋ, ਕਿਸੇ ਬੱਚੇ ਨੇ ਫਸਟ ਆਣਾ, ਕਿਸੇ ਨੇ ਸੈਕਿੰਡ ਆਣਾ, ਥਰਡ ਆਣਾ, ਉਹ ਮੈਟਰ ਨਹੀਂ ਕਰਦਾ। ਮੈਟਰ ਕਰਦੀ ਹੈ ਸਿਰਫ ਇੰਟੈਲੀਜੈਂਸ। ਬੰਦੇ ਦਾ ਦਿਮਾਗ ਤੇਜ਼ ਹੋਣਾ ਚਾਹੀਦਾ, ਇੰਟੈਲੀਜੈਂਟ ਹੋਣਾ ਚਾਹੀਦਾ, ਉਹਨੂੰ ਦੁਨਿਆਵੀ ਚੀਜ਼ਾਂ ਦਾ ਪਤਾ ਹੋਣੀ ਚਾਹੀਦੀ ਹੈ, ਪ੍ਰੈਕਟੀਕਲ ਨੌਲੇਜ ਹੋਣੀ ਚਾਹੀਦੀ ਹੈ। ਨੰਬਰਸ, ਇਹ ਰਿਜ਼ਲਟ ਤਾਂ ਇੱਕ ਨੰਬਰ ਹੁੰਦਾ ਬਸ। ਬੰਦੇ ਦਾ ਮਾਨਸਿਕ ਵਿਕਾਸ ਹੋ ਜੇ, ਉਹ ਬਹੁਤ ਜ਼ਰੂਰੀ ਹੈ। ਬੱਚੇ ਨੂੰ ਮਿਹਨਤ ਕਰਨੀ ਆਣੀ ਚਾਹੀਦੀ ਹੈ। ਚਲੋ ਜੋ ਵੀ ਹੈ, ਉਹਨਾਂ ਦੇ ਉੱਪਰ ਪ੍ਰੈਸ਼ਰ ਤਾਂ ਕਾਫੀ ਸੀ ਵੀ ਅੱਛੇ ਨੰਬਰ ਲੈਣਾ, ਪੜ੍ਹਨਾ। ਹੁਣ ਮੈਂ ਪਹੁੰਚਿਆ, ਉਹਨਾਂ ਨੂੰ ਪੜ੍ਹਾਇਆ ਬਹੁਤ ਟਾਈਮ ਤੇ ਅੱਜ ਉਹਦਾ ਰਿਜ਼ਲਟ ਦੇਖਦੇ ਆ ਕੀ ਹੈ। ਪਰਮ ਤੇ ਮੈਨੂੰ ਉਮੀਦ ਤਾਂ ਹੈਗੀ ਫਸਟ ਆ ਜਾਊਗੀ, ਬਾਕੀ ਰੱਬ ਜਾਣਦਾ ਹੈ। ਤੇ ਅਗਮ ਦੇ ਉੱਪਰ ਐ ਵੀ ਟੌਪ 10 ਚ ਆ ਜੇ, ਬਹੁਤ ਵਧੀਆ, ਕੋਈ ਚੱਕਰ ਨਹੀਂ। ਹੁਣ ਦੇਖਦੇ ਆ, ਫਾਟਕ ਬੰਦ ਹੈ। ਇਬਾਦਤ ਬਾਏ ਬਾਏ ਕਰ ਰਹੀ ਸੀ ਟ੍ਰੇਨ ਨੂੰ। ਹਾਂਜੀ ਹਾਂਜੀ ਬਾਬੂ, ਜੁੰਡੀਆਂ ਨਾ ਪੱਟਦੀਆਂ ਆਪਣੀਆਂ।
ਨੀਨੀ ਨੀਨੀ ਆ ਗਿਆ ਸੀ ਨੀਨੀਆਂ।
ਅੱਜ ਦੇਖੀ ਵੀਰੇ ਤੇ ਦੀਦੀ ਦਾ ਰਿਜ਼ਲਟ ਹੈ, ਤੂੰ ਵੀ ਇੰਟੈਲੀਜੈਂਟ ਬਣਨਾ ਉਹਨਾਂ ਵਾਂਗੂ।
ਥੱਲੇ ਉਤਰ ਜਾ, ਥੱਲੇ ਉਤਰ ਜਾ,
ਹੈਂ, ਵੈਰੀ ਗੁੱਡ। ਹੁਣ ਬਹਿ ਨੇ ਜੀ ਥੱਲੇ।
ਥੱਲੇ ਨਹੀਂ ਬਹਿਣਾ ਪਰ ਇੱਥੇ।
ਆ ਫਾਟਕ ਲੱਗਾ ਜੀ ਸਾਡੇ ਪਿੰਡ ਦਾ, ਐਂਟਰੀ ਕਰਦੇ ਹੀ ਸਾਡੇ ਪਿੰਡ ਦਾ ਇਹ ਫਾਟਕ ਸਾਨੂੰ ਬਹੁਤ ਤੰਗ ਕਰਦਾ ਹੈ।
ਓਏ
ਆਪਾਂ ਕਰੀਏ ਸਟਾਰਟ ਗੱਡੀ। ਓਹੋ ਹੋ ਹੋ ਹੋ, ਲਓ ਜੀ, ਸੀਟੀਆਂ ਮਾਰਦਾ ਫਾਟਕ ਖੁੱਲਦਾ। ਲਓ ਜੀ, ਪਿੰਡ ਦੀ ਐਂਟਰੀ ਦੇ ਵੜ ਗਏ ਜੀ। ਪਿੰਡ ਸਾਡਾ ਬਹੁਤ ਸੋਹਣਾ। ਐਂਟਰੀ ਦੇ ਉੱਪਰ ਹੀ ਸਫੈਦੇ ਲੱਗੇ ਹੋਏ ਨੇ ਜੀ, ਸਾਈਡਾਂ ਦੇ ਉੱਪਰ ਖੇਤ ਨੇ ਜੀ। ਖੇਤ ਤਾਂ ਹਰੇਕ ਪਿੰਡ ਵਿੱਚ ਹੁੰਦੇ ਨੇ। ਆ ਕੀ ਕਹਿੰਦਾ ਪੁੱਤ? ਹੈਂ, ਕੀ ਕਹਿੰਦਾ?
ਬਸ ਚਲੋ ਚੱਲ ਆ ਗਿਆ ਮੇਰਾ ਪਰਮ ਦੀਦੀ ਕੋਲ ਲੈਣੇ ਆ।
ਪਰਮ ਦੀਦੀ ਕੋਲ ਚੱਲਦੇ ਹੁਣ, ਚੱਲ।
ਦੀਦੀ, ਪਰਮ ਦੀਦੀ
ਪਹੁੰਚ ਗਏ ਹੈ? ਇੰਨਾ ਹੈਰਾਨ ਕਿਉਂ ਹੋ ਰਿਹਾ ਗੱਫੂਆ? ਨੀਂਦ ਆ ਰਹੀ ਇਹਨੂੰ। ਆਓ ਜੀ, ਇਹ ਟਰਾਲੀ ਦੇ ਪਿੱਛੇ ਲਾ ਦਿੰਨੇ ਆ ਕਿਉਂਕਿ ਮੈਂ ਪਟਿਆਲੇ ਵੀ ਜਾਣਾ, ਮੈਨੂੰ ਕੰਮ ਵੀ ਹੈ। ਪਹਿਲਾਂ ਇਹਦਾ ਰਿਜ਼ਲਟ ਦੇਖ ਲਈਏ ਕੀ ਬਣਿਆ। ਗਏ ਹੋਣਗੇ ਹਾਲੇ ਤੱਕ ਸਕੂਲ ਕਿ ਨਹੀਂ? ਹਾਂ ਬਾਬੂ, ਓਏ ਮੋਟੂ, ਹਾਂ, ਆਏ ਹਾਏ ਆਏ ਹਾਏ।
ਉਤਰੀ, ਚਲੀਏ ਥੱਲੇ।
ਚਲੋ। ਅਗਮ ਉਹਨਾਂ ਨੂੰ ਪਤਾ ਹੀ ਨਹੀਂ ਕਿ ਮੈਂ ਆਉਣਾ ਹੈ ਤੇ ਉਹਨਾਂ ਨੂੰ ਵੈਸੇ ਟੈਨਸ਼ਨ ਤਾਂ ਬੜੀ ਮੱਚੀ ਪਈ ਹੋਣੀ ਰਿਜ਼ਲਟ ਦੀ, ਲੇਕਿਨ ਕੋਈ ਗੱਲ ਨਹੀਂ, ਟੈਨਸ਼ਨ ਦੂਰ ਕਰਦੇ ਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਗੀ। ਬੈਗ ਚੱਕ ਲਓ। ਇਹ ਸਾਡੀ ਗੱਡੀਆਂ ਦੀ ਪਾਰਕਿੰਗ ਬਣੀ ਹੋਈ ਹੈ। ਉਧਰ ਵੀਰੇ ਦੀ ਗੱਡੀ, ਟਰਾਲੀ, ਟਰੈਕਟਰ ਖੜਦਾ ਹੈ ਜਿੱਥੇ। ਚਲਿਏ, ਇਹਨੂੰ ਬਿਠਾਣਾ ਇਹਦੇ ਉੱਪਰ ਇਬਾਦਤ।
ਬਹਿਣਾ ਹੈ? ਓ ਸਤਿ ਸ੍ਰੀ ਅਕਾਲ ਮੁੰਡਿਆ, ਕਿੱਦਾਂ? ਕੀ ਹਾਲ ਏ? ਤੁਸੀਂ ਕਿਤੇ ਹੱਲਾ ਮਾਰ ਲਿਆ।
ਸਰਪ੍ਰਾਈਜ਼ ਦਿੱਤਾ, ਤੁਸੀਂ ਸਰਪ੍ਰਾਈਜ਼ ਦਿੱਤਾ।
ਉਹ ਤੁਹਾਡੀ ਦੀ। ਸਤਿ ਸ੍ਰੀ ਅਕਾਲ। ਬੜਾ ਝੁਰਮਟ ਪਾ ਰਹੇ ਇੱਕੋ ਦਮ। ਉਹ ਤੁਸੀਂ ਰਿਜ਼ਲਟ ਲੈਣ ਨਹੀਂ ਗਏ? ਮੈਂ ਤਾਂ ਹੀ ਆਇਆ ਤੁਹਾਡੇ ਰਿਜ਼ਲਟ ਕਰਕੇ। ਲੋ ਜੀ, ਪੈ ਗਿਆ ਇੱਕ ਮਿੰਟ ਚ ਗਾ। ਕੀ ਹਾਲ ਹੈ ਵੀਰੇ? ਚਲੋ ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ। ਹੈਂ? ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ। ਹਾਂਜੀ, ਪਹੁੰਚ ਗਿਆ ਤੁਹਾਡੇ ਸਕੂਲ। ਕੀ ਬਣੇਗਾ?
ਪਰਮ ਦੀ ਹਾਸੀ ਦੇਖਿਓ।
ਮੂੰਹ ਨੂੰ ਕੀ ਹੋਇਆ ਵਾ ਤੁਹਾਡੇ? ਚਲਿਏ ਫਿਰ ਲੈਣ ਰਿਜ਼ਲਟ?
ਹਾਂਜੀ।
ਚਲੋ ਵੀ ਦੇਖਦੇ ਆ ਕੀ ਬਣਿਆ ਤੁਹਾਡਾ। ਟੈਨਸ਼ਨ ਮਚ ਗਈ ਇਹਨਾਂ ਨੂੰ।
ਹਾਂਜੀ ਸਰ, ਵਾਟਰਪ੍ਰੂਫ ਹੁੰਦਾ।
ਚਲ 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 ਚਲ। ਲੋ ਜੀ, ਅਗਮ ਦੀ ਇੰਪਰੂਵਮੈਂਟ ਬਹੁਤ ਜ਼ਿਆਦਾ ਹੋਈ ਏ। ਚੱਕ ਦੇ ਫੱਟੇ ਅਗਮ। ਸਾਰੇ ਜੀ ਅਗਮ ਵਾਸਤੇ ਮਾਰੋ ਜ਼ੋਰਦਾਰ ਤਾੜੀਆਂ।
ਕਲੈਪਿੰਗ।
ਖੁਸ਼ੀ ਦੇ ਆਂਸੂ ਨਹੀਂ ਗੇ, ਡਰ ਦੇ ਆਂਸੂ ਨੇ, ਡਰਿਆ ਪਿਆ ਸੀ, ਪਰ ਡਰ ਜ਼ਰੂਰੀ ਵੀ ਏ, ਪਰ ਇਹਦੀ ਇੰਪਰੂਵਮੈਂਟ ਬਹੁਤ ਜ਼ਿਆਦਾ ਹੋਈ ਏ।
ਸਹੀ ਆ ਕੇ ਦੱਸਦਾ ਰਿਹਾ ਮੈਂ ਵਧੀਆ ਪੇਪਰ ਕਰਦਾ ਰਿਹਾ। ਆ ਜਾ ਇੱਧਰ ਰਾਜੀ ਕੋਲ।
ਜਿਹੜੇ ਸਾਇੰਸ ਵਿੱਚ ਹੋਏ, ਇਹਦੇ ਸਾਇੰਸ ਵਿੱਚ ਇਹਦੇ ਬਹੁਤ ਅੱਛੇ ਮਾਰਕਸ ਨੇ, ਮੈਥ ਵਿੱਚ ਇਹਦੇ ਬਹੁਤ ਅੱਛੇ ਮਾਰਕਸ ਨੇ, SST ਵਿੱਚ ਇਹਦੇ ਬਹੁਤ ਅੱਛੇ ਮਾਰਕਸ ਨੇ, ਇੰਗਲਿਸ਼ ਵਿੱਚ ਬਹੁਤ ਅੱਛੇ ਮਾਰਕਸ ਨੇ। ਇਹਦੀ ਜੇ ਡਿਕਰੀਜ਼ ਹੋਈ ਏ, ਪਰਸੈਂਟੇਜ ਗਿਰੀ ਏ, ਸਿਰਫ ਪੰਜਾਬੀ ਤੇ ਹਿੰਦੀ ਕਰਕੇ, ਉਹ ਸਾਡੇ ਲਈ ਮੈਟਰ ਕਰਦੇ ਹੀ ਨਹੀਂ ਸਬਜੈਕਟ। ਦੇਖੋ, ਪੰਜਾਬੀ ਮੈਟਰ ਕਰਦੀ ਏ, ਸਾਡੀ ਮਾਂ ਬੋਲੀ ਏ। ਪੰਜਾਬੀ ਨੂੰ ਲਿਖਣੀ ਆਂਦੀ, ਬੋਲਣੀ ਆਂਦੀ, ਸਾਡੇ ਲਈ ਇੰਨੀ ਬਹੁਤ ਵੱਡੀ ਗੱਲ ਏ। ਇਹਦੀ ਜਿਹੜੀ ਪਰਸੈਂਟੇਜ ਡਿਕਰੀਜ਼ ਹੋਈ ਏ, ਲੇਕਿਨ ਹਿੰਦੀ ਨੇ ਤੇ ਪੰਜਾਬੀ ਨੇ ਬਹੁਤ ਗੰਦੇ ਲੈਵਲ ਤੇ ਇਹਦੀ ਪਰਸੈਂਟੇਜ ਡਿਕਰੀਜ਼ ਕੀਤੀ ਏ। ਜੇ ਮੈਂ ਦੇਖਾਂ ਇੰਗਲਿਸ਼ ਵਿੱਚ, ਸਾਇੰਸ ਵਿੱਚ, ਮੈਥ ਵਿੱਚ, SST ਵਿੱਚ, ਜਿਹੜੇ ਮੇਜਰ ਸਬਜੈਕਟ ਨੇ, ਉਹਨਾਂ ਦੇ ਵਿੱਚ ਇਹਦੀ ਪਰਸੈਂਟੇਜ ਬਹੁਤ ਅੱਛੀ ਆਈ ਹੈ ਤੇ ਉਹਦੇ ਬਿਹਾਫ ਤੇ ਤੈਨੂੰ ਮੁਬਾਰਕਾਂ। Thank you, ਤੂੰ ਸਾਨੂੰ ਖੁਸ਼ ਕੀਤਾ ਮੁੰਡਿਆ। ਲੋ ਜੀ, ਹੁਣ ਆ ਜਾਓ ਜੀ, ਵਾਰੀ ਆਈ ਹੈ ਪਰਮਪ੍ਰੀਤ ਕੌਰ ਦੀ। ਤੇ ਪਰਮਪ੍ਰੀਤ ਕੌਰ ਦਾ ਰਿਜ਼ਲਟ ਇਹ ਕਹਿੰਦਾ ਹੈ, ਦੋ ਰਿਜ਼ਲਟ ਦੱਸਾਂਗਾ ਇਹਦੇ, ਇੱਕ ਵੀਡੀਓ ਵਾਲਾ, ਇੱਕ ਬਿਨਾਂ ਵੀਡੀਓ ਵਾਲਾ। ਜਿਹੜਾ ਤਾਂ ਵੀਡੀਓ ਵਾਲਾ ਰਿਜ਼ਲਟ, ਉਹ ਇਹ ਕਹਿੰਦਾ ਹੈ ਕਿ ਇਹ ਆਈ ਹੈ ਜੀ ਫਸਟ ਆਪਣੀ ਕਲਾਸ ਦੇ ਵਿੱਚੋਂ। ਇਹਦੇ ਲਈ ਤਾਲੀਆਂ ਬਣਦੀਆਂ ਨੇ ਉਸ ਵਾਸਤੇ।
Very good.
Very good, first ਆਈ ਹੈ ਜੀ। ਤਾਲੀਆਂ ਬੜੀ ਘੱਟ ਸੁਣੀਆਂ ਨੇ, ਕੀ ਗੱਲ? ਇਹਦੇ ਆਏ ਨੇ ਜੀ 92.6% ਮਾਰਕਸ। ਤੇ ਕੱਲੀ ਆਪਣੀ ਕਲਾਸ ਵਿੱਚੋਂ ਨਹੀਂ, ਨਾਲ ਦੀ ਜਿਹੜੀ ਕਲਾਸ ਹੁੰਦੀ ਏ, ਸੈਕਸ਼ਨ ਇਕੱਠਾ ਹੁੰਦਾ ਹੈ, ਜੁਆਇਨ ਸੈਕਸ਼ਨ ਕਰਕੇ। ਮੈਡਮ ਨੇ ਕਿਹਾ ਸੀ, ਇਹਨਾਂ ਦੇ ਕਲਾਸ ਟੀਚਰ ਮੈਨੂੰ ਕਹਿੰਦੇ ਵੀ ਮੈਂ ਪਰਸੈਂਟੇਜ ਕੱਢੂੰਗੀ ਦੋਨਾਂ ਦੀ ਜੋੜ ਕੇ, ਦੋਨਾਂ ਚ ਕੌਣ ਫਸਟ ਏ, ਓਵਰਆਲ ਕੱਢਦੇ ਹੁੰਦੇ ਸੀ ਸਾਰੇ ਸੈਕਸ਼ਨਾਂ ਦਾ। ਇਹ ਉਹਨਾਂ ਦੇ ਸੈਕਸ਼ਨ ਵਿੱਚੋਂ ਵੀ ਟੌਪ ਕਰ ਗਈ ਏ।
ਉਹ ਇਹ ਵੱਡੀ ਗੱਲ ਹੈ, ਇਹਦੇ ਵਾਸਤੇ ਇਹ ਟੌਪ ਕਰ ਗਈ ਏ। ਪਰ ਮੇਰੇ ਲਈ ਜਿਹੜੀ ਦੁੱਖ ਦੀ ਗੱਲ ਜਿਹੜੀ ਮੈਨੂੰ ਇਹ ਲੱਗੀ ਏ ਕਿ ਮੇਰੀ ਐਕਸਪੈਕਟੇਸ਼ਨ ਇਸ ਤੋਂ ਥੋੜੀ ਜਿਹੀ ਜ਼ਿਆਦੀ ਸੀ। ਲਓ ਜੀ, ਅਸੀਂ ਪਹੁੰਚ ਗਏ ਜੀ ਪਟਿਆਲੇ ਤੋਂ ਵਾਪਸ ਆ ਕੇ ਤੇ ਅਗਮ ਦਾ ਤੇ ਪਰਮ ਦੀ ਪਾਸ ਹੋਣ ਦੀ ਖੁਸ਼ੀ ਵਿੱਚ ਕੱਟਿਆ ਜਾ ਰਿਹਾ ਕੇਕ। ਤੇ ਵੀਰਾ ਬਹੁਤ ਬੋਲੀ ਜਾਂਦਾ, ਚੁੱਪ ਨਹੀਂ ਕਰਦਾ ਪਿਆ। ਇਹਦੀ ਵੀਡੀਓ ਕੱਟ ਦੇਣੀ ਆਪਾਂ। ਆ ਬੱਚੇ ਪਾਸ ਹੋ ਗਏ ਨੇ ਤੇ ਇਹ ਵਧੀਆ ਜੀ। ਕਿਵੇਂ ਦਾ ਲੱਗ ਰਿਹਾ, ਮਹਿਸੂਸ ਹੋ ਰਿਹਾ ਹੈ? ਵਾਹ, ਉੱਚੀ ਬੋਲ ਭਰਾ।
ਅੱਛਾ।
ਅੱਛਾ ਲੱਗ ਰਿਹਾ ਹੈ। ਪਰਮ, ਤੈਨੂੰ?
ਅੱਛਾ, ਠੀਕ।
ਠੀਕ ਠੀਕ ਲੱਗ ਰਿਹਾ ਹੈ। ਕਿਉਂ?
ਹੁਣੇ ਖੇਡਣੇ ਨੇ ਕਿਤੇ ਚੁੱਪ ਕਰਕੇ ਹੋ ਗਏ ਕੈਮਰੇ ਦੇ ਸਾਹਮਣੇ।
ਇਹ ਵੀ ਸ਼ਾਤਰ ਨੇ, ਕੈਮਰੇ ਸਾਹਮਣੇ ਵੀ ਅਸੀਂ ਦਿਖਾਈਏ ਬੜੇ ਸ਼ਰੀਫ ਬੱਚੇ ਆ।
ਸਹੀ ਗੱਲ।
ਚਲੋ ਕੱਟੋ ਬੱਚੇ, ਕੇਕ ਕੱਟੋ।
ਮਨਸ਼ਾ, ਇੱਧਰ ਆ।
Very good. Happy pass day to you. ਲੋ ਜੀ, ਸਿਆਣੇ ਬੱਚੇ, ਇਹਨਾਂ ਨੇ ਮਿਹਨਤਾਂ ਰੰਗ ਲੈ ਕੇ ਆਈਆਂ। ਵਧੀਆ ਪੜ੍ਹੇ, ਵਧੀਆ ਪੜ੍ਹੇ ਤੇ ਪਾਸ ਹੋਏ, ਨਾਂ ਰੋਸ਼ਨ ਕੀਤਾ ਇਹਨਾਂ ਨੇ ਆਪਣੇ ਮੰਮੀ ਡੈਡੀ ਦਾ, ਆਪਣੇ ਦਾਦੂ ਦਾਦੀ ਦਾ,
ਨਾਲ ਚਾਚੂ ਦਾ।
ਚਾਚੂ ਦਾ।
ਉਧਰ ਜਾ।
ਹੈ?
ਉਧਰ।
ਚਮਚਾ।
ਓਏ ਬੈਠ ਇੱਥੇ ਬੈਠ, ਉਧਰ ਜਾਊਂ ਕਹਿੰਦਾ। ਤੂੰ ਐਡਾ ਡੀਸੀ ਲੱਗਿਆ ਸੀ, ਰਿਬਨ ਕੱਟਣ ਆਇਆ ਸੀ ਕੱਲਾ ਹੈ? ਚਲੋ ਬਸ ਹੋ ਗਿਆ ਕਹਿੰਦਾ।
ਤੁਸੀਂ ਬੇਇੱਜ਼ਤੀ ਕਰ ਰਹੇ ਹੋ ਹੈ।
ਹੁਣ ਆਪਣੀ ਸਪੀਚ ਦਿਓ ਤੁਸੀਂ ਦੋਨੋਂ ਜਣੇ। ਕਿੰਨੀ ਮਿਹਨਤ ਕੀਤੀ ਪੜਨ ਨੂੰ?
5 ਘੰਟੇ।
ਰੋਜ਼ ਦੇ 5 ਘੰਟੇ? Very good. ਤੇ ਪਰਮ ਤੇਰੇ?
ਰੋਜ਼ ਦੇ 5 ਘੰਟੇ।
Very good. ਤੇ ਜ਼ਿਆਦਾ ਗਰੋਥ ਕਿਹਦੀ ਹੋਈ ਹੈ 5 ਘੰਟੇ ਪੜਨ ਨਾਲ? ਇਹਦੀ ਤਾਂ, ਪਰਮ ਦੀ ਤਾਂ ਗਰੋਥ ਪਹਿਲਾਂ ਹੀ ਸੀ, ਪਰ ਇਹਦੀ ਗਰੋਥ ਅਗਮ ਵਿੱਚ ਦੇਖਣ ਨੂੰ ਮਿਲੀ ਹੈ ਸਾਨੂੰ ਇਸ ਵਾਰ। ਅਗਮ, ਫਿਰ ਪਾਰਟੀ ਹਾਂ ਬਾਈ।
ਚੱਲ, ਵੈਰੀ ਗੁੱਡ, ਵੈਰੀ ਗੁੱਡ। ਹੁਣ ਆਪਾਂ ਇਸ ਵਾਰ ਹੋਰ ਮਿਹਨਤ ਕਰਾਂਗੇ, ਫੱਟੇ ਚੱਕ ਦਾਂਗੇ, ਪੂਰੇ ਸਕੂਲ ਦੇ ਵਿੱਚੋਂ ਅੱਗੇ ਆਵਾਂਗੇ ਹੁਣ। ਠੀਕ ਹੈ? ਰਿਕਾਰਡ ਬ੍ਰੇਕ ਕਰ ਦਿਓ ਵੀ ਆਉਣ ਵਾਲੇ ਸਮੇਂ 'ਚ ਤੁਹਾਡੇ ਸਕੂਲ ਦੇ ਵਿੱਚ ਕੋਈ ਵੀ ਤੁਹਾਡਾ ਰਿਕਾਰਡ ਨਾ ਤੋੜ ਸਕੇ, ਕਈ ਸਾਲਾਂ ਤੱਕ ਤੁਹਾਡਾ ਰਿਕਾਰਡ ਨਾ ਟੁੱਟ ਸਕੇ। ਤੁਹਾਡਾ ਉੱਥੇ ਦੇ ਐਨ ਨੋਟਿਸ ਬੋਰਡ ਤੇ ਲਿਖਿਆ ਹੋਵੇ, ਇਹ ਰਿਕਾਰਡ ਇਸ ਬੱਚੇ ਦਾ, ਤੋੜ ਕੇ ਦਿਖਾਓ, किसमें दम है तो तोड़ के दिखाओ।
ਸਹੀ ਗੱਲ ਹੈ ਪਰਮ।
ਐਵੇਂ ਹੋਣਾ ਚਾਹੀਦਾ।
ਅੱਛਾ।
ਪਰਮ ਦਾ ਦੇ ਸਕੂਲ ਚ ਇੱਕ ਵਾਰ ਉਹ ਕੱਢਿਆ ਸੀ ਨਾ ਸਟੂਡੈਂਟ ਆਫ the
ਵੀ year.
ਉਸ ਤੋਂ ਬਾਅਦ ਕੋਈ ਨਹੀਂ ਬਣਿਆ।
ਬਸ ਇਹੀ ਬਣੀ ਹੋਈ ਉਦੋਂ ਦੀ।
ਉਹੀ ਬਣੀ ਕਿੰਨੇ ਸਾਲਾਂ ਤੋਂ।
ਨਹੀਂ ਫਿਰ ਇਸ ਤੋਂ ਆਪ ਵੀ ਨਹੀਂ ਬਣੀ।
ਉਸ ਤੋਂ ਬਾਅਦ ਇਹ ਵੀ ਨਹੀਂ ਬਣੀ।
ਐਵੇਂ ਨਾ ਕੋਈ ਐਸਾ ਰਿਕਾਰਡ ਕਾਇਮ ਕਰਦੇ ਸਕੂਲ ਦੇ ਵਿੱਚ ਤੁਹਾਡੇ। ਵੈਸੇ ਸਕੂਲਾਂ ਵਿੱਚ ਲਿਖ ਕੇ ਲਾਣਾ ਚਾਹੀਦਾ ਹੈ ਨਾ ਵੀ ਇਸ ਬੱਚੇ ਦਾ ਇਸ ਕਲਾਸ ਦਾ ਇੰਨਾ ਰਿਕਾਰਡ ਹੈ, ਜਿਹਦੇ 'ਚ ਦਮ ਹੈ, ਤੋੜ ਕੇ ਦਿਖਾਓ। ਤੇ ਫਿਰ ਬੱਚਾ ਦੇਖੇ ਵੀ ਇਹ ਰਿਕਾਰਡ ਬਣਿਆ ਹੋਇਆ ਕਿਸੇ ਦਾ, ਮੈਂ ਤੋੜਨਾ ਹੈ। ਫਿਰ ਮਜ਼ਾ ਆਏਗਾ ਤੋੜਨ ਦਾ ਰਿਕਾਰਡ, ਕਿ ਨਹੀਂ?
ਇਹ ਆਪਾਂ PTM 'ਚ ਸੁਜੈਸਟ ਕਰਾਂਗੇ ਨਾ।
ਸੁਜੈਸਟ ਕਰਨੀ ਚਾਹੀਦੀ ਇਹ ਚੀਜ਼।